ਜਸਟਿਨ ਟਰੂਡੋ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਹੈ। ਟਰੂਡੋ ਨੂੰ ਕੁਝ ਰਾਹਤ ਜ਼ਰੂਰ ਮਿਲ ਗਈ ਹੈ, ਪਰ ਟਰੂਡੋ ਦੀਆਂ ਮੁਸ਼ਕਲਾਂ ਦੇ ਵਿੱਚ ਘਾਟਾ ਨਹੀਂ ਹੋਇਆ। ਦਰਅਸਲ ਵਿਰੋਧੀ ਧਿਰ ਦੇ ਵੱਲੋਂ ਟਰੂਡੋ ਦੀ ਸਰਕਾਰ ਦੇ ਖਿਲਾਫ ਬੇਭਰੋਸਗੀ ਮਤਾ ਪਾਇਆ ਗਿਆ ਸੀ, ਜਿਸ ਦੇ ਵਿੱਚ ਟਰੂਡੋ ਨੂੰ ਕੁਝ ਰਾਹਤ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ ਟਰੂਡੋ ਦੇ ਹੱਕ ਦੇ ਵਿੱਚ 211 ਵੋਟਾਂ ਪਈਆਂ ਨੇ, ਉੱਥੇ ਹੀ ਵਿਰੋਧੀ ਧਿਰ ਨੂੰ 120 ਵੋਟਾਂ ਪਈਆਂ ਨੇ। ਪਰ ਪਹਿਲੇ ਪ੍ਰਸਤਾਵ ਦੇ ਵਿੱਚ ਟਰੂਡੋ ਆਪਣਾ ਬਚਾਅ ਕਰਨ ਦੇ ਵਿੱਚ ਕਾਮਯਾਬ ਰਹੇ ਨੇ, ਪਰ ਆਉਣ ਵਾਲੇ ਦਿਨਾਂ ਅਤੇ ਹਫ਼ਤਿਆਂ ਦੇ ਵਿੱਚ ਉਹਨਾਂ ਨੂੰ ਆਪਣੀ ਸਰਕਾਰ ਬਚਾਉਣ ਦੇ ਲਈ ਜੱਦੋ-ਜਹਿਦ ਕਰਨੀ ਪਵੇਗੀ, ਕਿਉਂਕਿ ਵਿਰੋਧੀ ਧਿਰ ਯਾਨੀ ਕਿ ਕੰਜ਼ਰਵੇਟਿਵ ਪਾਰਟੀ ਨੇ ਸਹੁੰ ਖਾਧੀ ਹੈ ਕਿ ਉਹ ਟਰੂਡੋ ਦੀ ਸਰਕਾਰ ਨੂੰ ਸੁੱਟ ਕੇ ਹੀ ਰਹਿਣਗੇ। ਦੱਸ ਦਈਏ ਕਿ ਟਰੂਡੋ ਦੀ ਸਰਕਾਰ ਘੱਟ ਗਿਣਤੀ ਦੇ ਵਿੱਚ ਹੈ ਅਤੇ ਉਹ ਪਹਿਲੇ ਇਮਤਿਹਾਨ ਦੇ ਵਿੱਚ ਬੀਤੇ ਦਿਨ ਅਵਿਸ਼ਵਾਸ ਪ੍ਰਸਤਾਵ ਤੋਂ ਬਚ ਗਏ ਨੇ। ਟਰੂਡੋ ਪਿਛਲੇ 9 ਸਾਲਾਂ ਤੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਣੇ ਹੋਏ ਨੇ। ਟਰੂਡੋ ਦੀ ਵਿਰੋਧੀ ਪਾਰਟੀ ਕੰਜ਼ਰਵੇਟਿਵ ਪਾਰਟੀ ਨੇ ਹਰ ਹੀਲੇ ਸਰਕਾਰ ਸੁੱਟਣ ਦੀ ਸਹੁੰ ਖਾਧੀ ਹੈ। ਵਿਰੋਧੀ ਧਿਰ ਪੂਰੀ ਤਰ੍ਹਾਂ ਦੇ ਨਾਲ ਹਮਲਾਵਰ ਹੈ, ਜਿਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਟਰੂਡੋ ਨੂੰ ਸਰਕਾਰ ਬਚਾਉਣ ਦੇ ਲਈ ਜੱਦੋ-ਜਹਿਦ ਕਰਨੀ ਪਵੇਗੀ। ਬੀਤੇ ਦਿਨ ਪੀਅਰ ਪੋਲੀਵਰ, ਜੋ ਵਿਰੋਧੀ ਧਿਰ ਦੇ ਵੱਡੇ ਆਗੂ ਯਾਨੀ ਕਿ ਸੀਨੀਅਰ ਨੇਤਾ ਨੇ, ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਬੇਭਰੋਸਗੀ ਮਤਾ ਪੇਸ਼ ਕਰਕੇ ਸਰਕਾਰ ਦੀਆਂ ਨਾਕਾਮੀਆਂ ਗਿਣਵਾਈਆਂ ਗਈਆਂ ਸਨ। ਜਗਮੀਤ ਸਿੰਘ ਦੀ ਪਾਰਟੀ ਅਤੇ ਬਲਾਕ ਕਿਊਬਿਕ ਨੇ ਵੀ ਮਤੇ ਦੀ ਹਮਾਇਤ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਹਾਲਾਂਕਿ ਸੱਤਾ ਤੇ ਟਰੂਡੋ ਦੀ ਕਮਜ਼ੋਰ ਪਕੜ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਹਫ਼ਤਿਆਂ ਦੇ ਵਿੱਚ ਹੋਰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਮੁੱਖ ਵਿਰੋਧੀ ਕੰਜ਼ਰਵੇਟਿਵ ਨੇ ਮੰਗਲਵਾਰ ਨੂੰ ਸਰਕਾਰ ਨੂੰ ਡੇਗਣ ਦੇ ਲਈ ਦੁਬਾਰਾ ਕੋਸ਼ਿਸ਼ ਕਰਨ ਦੀ ਸਹੁੰ ਖਾਧੀ ਹੈ। ਵਿਰੋਧੀ ਪੋਲੀਵਰ ਨੇ ਟਰੂਡੋ ਦੀ ਤਿੱਖੀ ਆਲੋਚਨਾ ਕੀਤੀ ਹੈ, ਉਸ ਨੂੰ ਹਰ ਫਰੰਟ ਤੇ ਫੇਲ ਕਰਾਰ ਦਿੱਤਾ ਗਿਆ ਹੈ। ਉਹਨਾਂ ਮੁਤਾਬਕ ਮੌਜੂਦਾ ਕੈਨੇਡੀਅਨ ਪ੍ਰਧਾਨ ਮੰਤਰੀ ਵੱਧਦੀ ਮਹਿੰਗਾਈ, ਰਿਹਾਇਸ਼ ਸੰਕਟ ਅਤੇ ਅਪਰਾਧ ਦੇ ਨਾਲ ਨਜਿੱਠਣ ਦੇ ਵਿੱਚ ਨਾਕਾਮ ਰਹੇ ਨੇ, ਜਦਕਿ ਰਾਸ਼ਟਰੀ ਕਰਜ਼ਾ ਵੀ ਦੁੱਗਣਾ ਹੋ ਗਿਆ ਹੈ। ਪਰ ਹੋਰ ਵਿਰੋਧੀ ਪਾਰਟੀਆਂ, ਜਿਨ੍ਹਾਂ ਦੇ ਸਮਰਥਨ ਦੀ ਲਿਬਰਲਾਂ ਨੂੰ ਪਛਾੜਨ ਲਈ ਲੋੜੀਂਦਾ ਹੈ, ਉਹਨਾਂ ਨੇ ਸੱਜੇ ਪੱਖੇ ਏਜੰਡੇ ਦਾ ਵਿਰੋਧ ਕੀਤਾ ਹੈ। ਲਿਬਰਲ ਹਾਊਸ ਦੀ ਨੇਤਾ ਕਰੀਨਾ ਗੋਲਡ ਨੇ ਟੋਰੀਜ਼ ਤੇ ਖੇਡਾਂ ਖੇਡਣ ਦਾ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਅਪਮਾਨਜਨਕ ਹੈ ਕਿ ਉਹ ਭਲਕੇ ਇੱਕ ਹੋਰ ਅਵਿਸ਼ਵਾਸ ਪ੍ਰਸਤਾਵ ਪੇਸ਼ ਕਰਨ ਜਾ ਰਹੇ ਨੇ। ਅਵਿਸ਼ਵਾਸ ਪ੍ਰਸਤਾਵ ਤੋਂ ਥੋੜੀ ਦੇਰ ਬਾਅਦ ਐਨਡੀਪੀ ਇੱਕ ਹੋਰ ਸਿਆਸੀ ਸੰਕਟ ਨੂੰ ਟਾਲਦਿਆਂ ਪੂੰਜੀ ਲਾਭ ਟੈਕਸਾਂ ਤੇ ਕਾਨੂੰਨ ਪਾਸ ਕਰਨ ਲਈ ਲਿਬਰਲਾਂ ਦੇ ਨਾਲ ਦੁਬਾਰਾ ਸ਼ਾਮਲ ਹੋ ਗਈ ਹੈ। ਪੋਲੀਵਰੇ ਨੇ ਕੋਸ਼ਿਸ਼ ਜਾਰੀ ਰੱਖਣ ਦੀ ਸਹੁੰ ਖਾਧੀ ਹੈ, ਕਿਹਾ ਕਿ ਸਰਕਾਰ ਨੂੰ ਡੇਗਣ ਦਾ ਅਗਲਾ ਮੌਕਾ ਅਗਲੇ ਹਫ਼ਤੇ ਪੇਸ਼ ਕੀਤਾ ਜਾਵੇਗਾ। ਜੇਕਰ ਉਹ ਅਸਫਲ ਰਹਿੰਦਾ ਹੈ ਤਾਂ ਸਾਲ ਦੇ ਅੰਤ ਤੋਂ ਪਹਿਲਾਂ ਉਸ ਕੋਲ ਕੁਝ ਹੋਰ ਮੌਕੇ ਹੋਣਗੇ। ਦੱਸ ਦਈਏ ਕਿ ਟਰੂਡੋ 2015 ਦੇ ਵਿੱਚ ਸੱਤਾ ਦੇ ਵਿੱਚ ਆਏ ਸਨ ਅਤੇ 2019 ਅਤੇ 21 ਦੀਆਂ ਵੋਟਾਂ ਦੇ ਵਿੱਚ ਪੋਲੀਵਰੇ ਦੇ ਦੋ ਪੂਰਵਜਾਂ ਨੂੰ ਹਰਾ ਕੇ ਸੱਤਾ ਦੇ ਵਿੱਚ ਬਣੇ ਰਹਿਣ ਦੇ ਵਿੱਚ ਕਾਮਯਾਬ ਰਹੇ। ਲਿਬਰਲਾਂ ਨੂੰ ਸਮਰਥਨ ਦੇਣ ਦੇ ਲਈ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਨਾਲ ਹੋਏ ਸੌਦੇ ਨੇ ਉਸ ਦੀ ਸਰਕਾਰ ਨੂੰ 2025 ਦੇ ਅੰਤ ਤੱਕ ਸੱਤਾ ਦੇ ਵਿੱਚ ਰੱਖਿਆ ਹੈ। ਪਰ ਐਨਡੀਪੀ ਨੇ ਲਿਬਰਲਾਂ ਦੇ ਨਾਲ ਆਪਣੇ ਗੱਠਜੋੜ ਨੂੰ ਚੰਗਾ ਨਹੀਂ ਸਮਝਿਆ। ਉਹਨਾਂ ਮੁਤਾਬਕ ਇਹ ਗੱਠਜੋੜ ਉਹਨਾਂ ਦੀ ਲੋਕਪ੍ਰਿਯਤਾ ਨੂੰ ਠੇਸ ਪਹੁੰਚਾ ਰਿਹਾ ਹੈ, ਇਸ ਲਈ ਉਹਨਾਂ ਨੇ ਗੱਠਜੋੜ ਛੱਡਣਾ ਹੀ ਬਿਹਤਰ ਸਮਝਿਆ। ਦੱਸ ਦਈਏ ਕਿ ਟਰੂਡੋ ਦੀ ਸਰਕਾਰ ਦੇ ਉੱਪਰ ਤਲਵਾਰ ਲਟਕ ਰਹੀ ਹੈ। ਪਹਿਲਾਂ ਤਾਂ ਐਨਡੀਪੀ ਦੇ ਵੱਲੋਂ ਆਪਣਾ ਅਲਾਇੰਸ ਲਿਬਰਲ ਪਾਰਟੀ ਤੋਂ ਤੋੜ ਲਿਆ ਗਿਆ ਅਤੇ ਉਸ ਤੋਂ ਬਾਅਦ ਵਿਰੋਧੀ ਧਿਰ ਦੇ ਵੱਲੋਂ ਮਤਾ ਪੇਸ਼ ਕੀਤਾ ਗਿਆ, ਬੇਭਰੋਸਗੀ ਮਤਾ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਟਰੂਡੋ ਸਰਕਾਰ ਦੀਆਂ ਨਾਕਾਮਯਾਬੀਆਂ ਨੂੰ ਗਿਣਾਇਆ ਗਿਆ ਤੇ ਇਸ ਦੇ ਨਾਲ ਹੀ ਕਿਹਾ ਗਿਆ ਕਿ ਰਾਸ਼ਟਰੀ ਕਰਜ਼ਾ ਵੀ ਦੋ ਗੁਣਾ ਹੋ ਗਿਆ ਹੈ। ਹਾਲਾਂਕਿ ਟਰੂਡੋ ਨੂੰ ਇਸ ਪ੍ਰਸਤਾਵ ਦੇ ਵਿੱਚ ਕੁਝ ਰਾਹਤ ਜ਼ਰੂਰ ਮਿਲੀ ਹੈ, ਕਿਉਂਕਿ ਉਹਨਾਂ ਨੂੰ 211 ਵੋਟਾਂ ਪਈਆਂ ਨੇ, ਉੱਥੇ ਹੀ ਵਿਰੋਧੀ ਧਿਰ ਨੂੰ 120 ਵੋਟਾਂ ਪਈਆਂ ਨੇ। ਪਰ ਉੱਥੇ ਵਿਰੋਧੀ ਧਿਰ ਯਾਨੀ ਕਿ ਕੰਜ਼ਰਵੇਟਿਵ ਪਾਰਟੀ ਨੇ ਸਹੁੰ ਖਾਧੀ ਹੈ ਕਿ ਉਹ ਟਰੂਡੋ ਦੀ ਸਰਕਾਰ ਨੂੰ ਹੇਠਾਂ ਸੁੱਟ ਕੇ ਹੀ ਰਹਿਣਗੇ।